ਇਸ ਹਉਮੈ ਤੋਂ ਇੱਕ ਸਵਾਲ ਪੈਦਾ ਹੁੰਦਾ ਜੀ, ਹਉਮੈ ਨੂੰ ਖਤਮ ਕਿਵੇਂ ਕਰਨਾ ਹੈ? ਇਸ ਨੂੰ ਅਸੀਂ ਜਿਹੜਾ ਪਿਛਲੀ ਪੌੜੀ ਵਿੱਚ ਆਇਆ ਸੀ, Nanak ਹੁਕਮੇ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ, ਜਿਹੜਾ ਆਇਆ ਸੀਗਾ ਜੀ, ਇਹ ਹਉਮੈ ਕਹੇ ਨਾ ਕੋਈ ਤੋਂ ਕਿਵੇਂ ਇਹ ਚੀਜ਼ ਨੂੰ ਜਿਹੜਾ ਦੂਰ ਕਰਨਾ, ਕਿਵੇਂ ਅਸੀਂ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਬਾਹਰ ਕੱਢ ਰਹੇ ਹਾਂ ਜੀ। ਅਤੇ ਉਸ ਦਾ ਭਾਵ ਇਹ ਹੈ ਜੀ, ਜੇਕਰ ਜੋ ਵੀ ਕੁਛ ਹੁੰਦਾ ਆਪਣੀ ਜ਼ਿੰਦਗੀ ਵਿੱਚ, ਜੋ ਵੀ ਕੁਛ ਕਰ ਰਿਹਾ ਹੈ, ਇਹ ਸਮਝ ਕੇ ਚੱਲੋ ਕਿ ਇਹ ਪ੍ਰਭੂ ਪਰਮਾਤਮਾ ਦੀ ਰਜ਼ਾ ਹੈ, ਇਹ ਉਸ ਦੀਆਂ ਦਾਤਾਂ ਹਨ, ਠੀਕ ਆ। ਹੁਣ ਜੇਕਰ ਮੰਨ ਲਓ ਆਪਣੇ ਘਰ ਕਿਸੇ ਵੀ ਪੁੱਤਰ ਜਾਂ ਧੀ ਜਨਮ ਲੈਂਦੀ ਹੈ ਜੀ, ਆਪਣੇ ਘਰ ਕੋਈ ਧੀ ਪੁੱਤ ਆਉਂਦਾ ਹੈ ਨਵਾਂ, ਜਾਂ ਕਿਸੇ ਦਾ ਵਿਆਹ ਸ਼ਾਦੀ ਹੁੰਦਾ ਹੈ, ਤਾਂ ਆਪਾਂ ਨੂੰ ਇਹ ਕਹਿਣਾ ਚਾਹੀਦਾ ਕਿ ਸ਼ੁਕਰ ਹੈ ਉਸ ਪ੍ਰਭੂ ਪਰਮਾਤਮਾ ਦਾ, ਉਸ ਮੇਰੇ ਮਾਲਕ ਦਾ, ਉਸ ਵਾਹਿਗੁਰੂ ਦਾ, ਉਸ allah ਦਾ, ਜਿਸ ਨੇ ਸਾਨੂੰ ਇਹ ਦਾਤ ਦਿੱਤੀ ਹੈ ਜੀ, ਧੀ ਜਾਂ ਪੁੱਤਰ ਦੀ, ਠੀਕ ਹੈ ਜੀ। ਜੇਕਰ ਕੋਈ ਬੰਦਾ ਜ਼ਮੀਨ ਖਰੀਦਦਾ ਹੈ ਜੀ, ਕੋਈ ਘਰ ਵੀ ਲੈਂਦਾ ਹੈ ਜੀ, ਕੋਈ ਦੁਕਾਨ ਵੀ ਖਰੀਦਦਾ ਜਾਂ ਹੋਰ ਕੋਈ ਵੀ ਬਿਜ਼ਨਸ ਪ੍ਰੋਪਰਟੀ ਲੈਂਦਾ ਹੈ ਜੀ ਬੰਦਾ, ਤਾਂ ਮਨੁੱਖ ਨੂੰ ਇਹੀ ਕਹਿਣਾ ਚਾਹੀਦਾ ਹੈ ਹਰ ਵਕਤ ਕਿ ਇਹ ਮੇਰੇ ਉਸ ਪ੍ਰਭੂ ਪਰਮਾਤਮਾ ਦੀ ਮਿਹਰ ਦੇ ਨਾਲ ਹੀ ਜਿਹੜੀ ਇਹ ਦਾਤ ਲਈ ਹੈ, ਨਾ ਕਿ ਮੈਂ ਆਪਣੇ ਦਮ 'ਤੇ ਲਈ ਹੈ। ਜਦੋਂ ਮੈਂ ਕੱਢ ਕੇ ਉਸ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਹੋ ਜਾਂਗੇ, ਸ਼ੁਕਰਾਨਾ ਕੀ ਹੈ ਜੀ? ਪ੍ਰਭੂ ਪਰਮਾਤਮਾ ਦੀ ਬੰਦਗੀ ਹੈ। ਸ਼ੁਕਰਾਨਾ ਕਰਨਾ ਹੀ ਇੱਕ ਪ੍ਰਭੂ ਪਰਮਾਤਮਾ ਦਾ ਸਿਮਰਨ ਹੈ ਜੀ। ਸ਼ੁਕਰਾਨਾ ਕਰਨਾ ਹੀ ਇੱਕ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜਨਾ ਹੈ ਜੀ। ਇਸ ਲਈ ਜਦੋਂ ਆਪਾਂ ਆਪਣੇ ਨੂੰ ਕੱਢ ਕੇ, ਮੈਂ ਮੇਰੀ ਨੂੰ ਕੱਢ ਕੇ ਜਦੋਂ ਆਪਾਂ ਇਹ ਸ਼ੁਕਰਾਨਾ ਕਰਨ ਲੱਗਾਂਗੇ, ਉਦੋਂ ਜਿਹੜੀ ਮੈਂ ਮੇਰੀ ਆ, ਜਦੋਂ ਆਪਾਂ ਕੋਈ ਵੀ ਚੀਜ਼ ਕਰਾਂਗੇ, ਲਵਾਂਗੇ, ਇਹ ਆਪਣੇ ਜ਼ਿੰਦਗੀ ਦੇ ਹੋਰ ਹਿੱਸਿਆਂ ਵਿੱਚ ਵੀ ਆਵੇਗੀ। ਜਦੋਂ ਆਪਾਂ ਯਾਰਾਂ ਮਿੱਤਰਾਂ ਨਾਲ, ਘਰਦਿਆਂ ਨਾਲ ਗੱਲ ਕਰਾਂਗੇ ਜੀ, ਇਹ ਮੈਂ ਮੇਰੀ ਖਤਮ ਹੋ ਜਾਏਗੀ, ਠੀਕ ਹੈ ਜੀ। ਉਵੇਂ ਜਿਵੇਂ ਆਪਾਂ ਨੂੰ ਕੋਈ ਵਧੀਆ ਨੌਕਰੀ ਮਿਲਦੀ ਹੈ ਜੀ, ਆਪਾਂ ਵਧੀਆ ਕੋਈ ਕਾਰਜ ਕਰਨ ਲੱਗਦੇ ਹਾਂ ਜੀ, ਉੱਥੇ ਵੀ ਆਪਣੀ ਕਦੇ ਹਉਮੈ ਨਾ ਦਿਖਾਓ, ਸਗੋਂ ਉਸ ਪ੍ਰਭੂ ਪਰਮਾਤਮਾ ਦਾ ਸ਼ੁਕਰ ਕਰੋ, ਠੀਕ ਹੈ ਜੀ। ਕਈ ਵਾਰ ਆਪਾਂ ਕਹਿੰਦੇ ਹਾਂ ਯਾਰ ਮੈਨੂੰ ਉਹ ਜੋਬ ਮਿਲ ਗਈ, ਬੜੀ ਵਧੀਆ ਜੋਬ ਮਿਲ ਗਈ। ਕਈ ਵਾਰ ਆਪਣੀ ਹੈਸੀਅਤ ਤੋਂ ਬਾਅਦ ਦੀ ਜੋਬ ਮਿਲ ਜਾਂਦੀ ਹੈ ਜੀ, ਠੀਕ ਹੈ। ਜਾਂ ਕਈ ਵਾਰ ਆਪਾਂ ਨੂੰ ਜੋਬ ਨਹੀਂ ਵੀ ਮਿਲਦੀ, ਠੀਕ ਹੈ। ਜੇ ਕਈ ਵਾਰ ਆਪਾਂ ਨੂੰ ਹੁੰਦਾ ਜੀ, ਜਦੋਂ ਕੋਈ ਮਹੀਨੇ 2 ਮਹੀਨੇ ਬਾਅਦ ਕੋਈ ਨੌਕਰੀ ਮਿਲਦੀ, ਆਪਾਂ ਕਹਿੰਦੇ ਯਾਰ ਮੈਂ ਆਪਣੇ ਦਮ 'ਤੇ ਲਈ ਆ, ਮੈਂ ਆਹ ਕੀਤਾ। ਉੱਥੇ ਇਹ ਨਾ ਕਹੋ ਵੀ ਮੈਂ ਆਪਣੇ ਦਮ 'ਤੇ ਲਈ ਆ ਜਾਂ ਮੈਂ ਆਹ ਚਲਾਕੀ ਵਰਤ ਕੇ ਲਈ ਆ। ਇੱਥੇ ਕਹੋ ਵੀ ਪਰਮਾਤਮਾ ਤੇਰਾ ਸ਼ੁਕਰ ਆ, ਤੂੰ ਮੈਨੂੰ ਇਹ ਵਧੀਆ ਕਾਰਜ ਲਾਇਆ, ਇਹ ਵਧੀਆ ਕਿੱਤੇ ਲਾਇਆ, ਇਹ ਵਧੀਆ ਨੌਕਰੀ ਦਵਾਈ ਆ, ਠੀਕ ਹੈ ਜੀ। ਅਤੇ ਜਾਂ ਕੋਈ ਵੀ ਦੁੱਖ ਤਕਲੀਫ ਹੋਵੇ ਜੀ, ਕੋਈ ਵਿਛੋੜਾ ਹੋਵੇ, ਠੀਕ ਹੈ ਜੀ, ਕੋਈ ਕਦੇ ਵੀ ਕੁਛ ਇੱਦਾਂ ਦੀ ਮੰਦਭਾਗੀ ਘਟਨਾ ਹੋ ਜਾਵੇ ਜਿਹੜੀ ਆਪਾਂ ਨੂੰ ਆਪਣੇ ਅਨੁਸਾਰ ਮੰਦਭਾਗੀ ਹੋਵੇ, ਠੀਕ ਆ, ਉਸ ਵਿੱਚ ਪਰਮਾਤਮਾ ਨੂੰ ਦੋਸ਼ ਨਾ ਦਿਓ ਜੀ, ਸਗੋਂ ਉਸਦੀ ਰਜ਼ਾ ਸਮਝ ਕੇ ਸ਼ੁਕਰਾਨਾ ਕਰਕੇ ਜਿਹੜਾ ਅੱਗੇ ਚੱਲੋ ਜੀ। ਕਿਉਂਕਿ ਹਉਮੈ ਨੂੰ ਜਿਹੜੀ ਖਤਮ ਕਰਨ ਦੀ ਵਿਧੀ ਇਹੀ ਹੈ ਜੀ ਕਿ ਜਦੋਂ ਕਦੇ ਇਹੋ ਜਿਹਾ ਕੁਛ ਹੋ ਜਾਂਦਾ ਹੈ, ਮੈਂ ਜੇ ਐਗਜ਼ਾਮਪਲ ਦੇਵਾਂ, ਕਈ ਵਾਰ ਇਹ ਹੁੰਦਾ ਜੀ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਠੀਕ ਹੈ, ਐਕਸੀਡੈਂਟ ਹੋ ਜਾਂਦਾ, ਡਾਕਟਰ ਦੇ ਜਾਂਦੇ ਹਾਂ ਜੀ ਆਪਾਂ, ਠੀਕ ਹੈ, ਅਤੇ ਟੈਸਟ ਕਰਾਉਂਦੇ ਹਾਂ ਅਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਈ ਵਾਰ ਇਹ ਬੰਦੇ ਨੂੰ ਤਾਂ ਹੋਰ ਵੀ ਬਿਮਾਰੀਆਂ ਸੀਗੀਆਂ। ਮੈਂ ਤੁਹਾਨੂੰ ਇੱਕ ਬੜੀ ਫੇਮਸ ਐਗਜ਼ਾਮਪਲ ਦਿੰਦਾ ਜੀ। ਇੱਕ ਵਾਰ ਨਿਊਜ਼ ਐਂਕਰ ਸੀਗੀ, ਠੀਕ ਹੈ ਜੀ, ਅਤੇ ਉਹ ਗੱਲ ਕਰਦੇ ਸੀਗੇ ਟੈਸਟ ਕਰਾਉਣ ਦਾ ਕਿ ਬੋਡੀ ਦਾ ਟੈਸਟ ਕਰਾਉਣਾ ਚਾਹੀਦਾ ਤੁਹਾਨੂੰ, ਉਹ ਦੱਸ ਦਿੰਦੇ ਆ ਜੀ ਤੁਹਾਨੂੰ ਕੈਂਸਰ ਹੈਗਾ ਜਾਂ ਨਹੀਂ। ਅਤੇ ਕੀ ਹੋਇਆ, ਜਿਹੜੀ ਨਿਊਜ਼ ਐਂਕਰ ਸੀਗੀ ਉਸ ਔਰਤ ਨੇ ਕਦੇ ਵੀ ਆਪਣੀ ਜ਼ਿੰਦਗੀ 'ਚ ਟੈਸਟ ਨਹੀਂ ਸੀ ਕਰਾਇਆ ਜੀ। ਉਸ ਨੂੰ ਬਥੇਰਾ ਕਿਹਾ ਵੀ ਤੂੰ ਵੀ ਟੈਸਟ ਕਰਵਾ ਲਾ, ਪਤਾ ਲੱਗ ਜੂ। ਉਹ ਪਹਿਲਾਂ ਤਾਂ ਮੰਨੀ ਨਹੀਂ ਜੀ, ਬਾਅਦ ਵਿੱਚ ਜਦੋਂ ਉਹਨੇ ਟੈਸਟ ਕਰਾਇਆ ਤਾਂ ਪਤਾ ਚੱਲਿਆ ਵੀ ਉਹਦੀ ਬਾਡੀ ਵਿੱਚ ਵੀ ਕੈਂਸਰ ਹੈ। ਅਤੇ ਪਰਮਾਤਮਾ ਦਾ ਸ਼ੁਕਰ ਹੈ ਜੀ ਕਿ ਉਸ ਨੂੰ ਪਹਿਲੀ ਸਟੇਜ ਵਿੱਚ ਜਾਂ ਪਹਿਲਾਂ ਹੀ ਪਤਾ ਲੱਗ ਗਿਆ, ਤਾਂ ਕਰਕੇ ਜਿਹੜਾ ਉਹ ਕੈਂਸਰ ਦਾ ਇਲਾਜ ਹੋ ਚੱਲਿਆ ਸੀ ਜੀ। ਅਤੇ ਇਸ ਲਈ ਕਈ ਵਾਰ ਜਦੋਂ ਆਪਾਂ ਦੁੱਖ ਤਕਲੀਫ ਵਿੱਚ ਆਉਂਦੇ ਹਾਂ ਤਾਂ ਕੋਈ ਜਾਂ ਇਹੋ ਜਿਹੀ ਘਟਨਾ ਆਪਣੇ ਨਾਲ ਵਾਪਰਦੀ ਹੈ, ਕੋਸ਼ਿਸ਼ ਇਹੀ ਕਰੀਏ ਕਿ ਪਰਮਾਤਮਾ ਦੀ ਰਜ਼ਾ ਸਮਝ ਕੇ ਉਸਦਾ ਸ਼ੁਕਰਾਨਾ ਕਰਕੇ ਹਉਮੈ ਨੂੰ ਖਤਮ ਕਰਕੇ ਨਾਲ ਚੱਲੀਏ। ਜਿਹੜਾ ਦੁੱਖ ਤਕਲੀਫ ਇਹ ਆਉਂਦਾ ਨਾ, ਪਹਿਲਾਂ ਵੀ ਗੱਲ ਕਰਦੇ ਸੀ, ਦੁੱਖ ਦਾਰੂ ਸੁੱਖ ਰੋਗ ਭਇਆ। ਜਦੋਂ ਦੁੱਖ ਆਉਂਦੇ ਆ, ਦੁੱਖ ਵਿੱਚ ਕੀ ਹੁੰਦੇ ਆ ਜੀ, ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਕਿ ਰੱਬਾ ਮੈਨੂੰ ਬਖਸ਼ ਦੇ, ਰੱਬਾ ਮੈਨੂੰ ਬਚਾ ਲੈ ਇਸ ਵਾਰ। ਜਿੰਨਾ ਆਪਣੇ 'ਤੇ ਦੁੱਖ ਆਉਂਦਾ ਜੀ, ਉਨਾ ਹੀ ਆਪਾਂ ਜ਼ਿਆਦਾ ਗਹਿਰਾਈ ਦੇ ਨਾਲ ਪਰਮਾਤਮਾ ਦੇ ਨਾਲ ਜੁੜਦੇ ਹਾਂ ਜੀ। ਇਸ ਲਈ ਕੋਸ਼ਿਸ਼ ਹਮੇਸ਼ਾ ਹੀ ਕਰਨੀ ਆ ਕਿ ਕਦੇ ਵੀ ਦੋਸ਼ ਕਰਤੇ ਨੂੰ ਨਾ ਦਈਏ, ਠੀਕ ਹੈ ਜੀ। ਦੱਦਾ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਇਸ ਲਈ ਜੀ ਹਉਮੈ ਨੂੰ ਖਤਮ ਕਰਕੇ ਉਸ ਪ੍ਰਭੂ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਹਮੇਸ਼ਾ ਜੁੜਦੇ ਰਹਿਣਾ ਚਾਹੀਦਾ ਹੈ ਜੀ।